ਖਬਰ ਗੜਸ਼ੰਕਰ ਦੇ ਪਿੰਡ ਦੇਨੋਵਾਲ ਖੁਰਦ ਤੋਂ ਹੈ, ਜਿੱਥੇ ਕਿ ਇੱਕ ਘਰ ਵਿੱਚ ਸ਼ਿਕਾਇਤ ਦਾ ਪਰਵਾਨਾ ਨੋਟ ਕਰਵਾਉਣ ਪੁੱਜੀ ਪੁਲਿਸ ਚੌਂਕੀ ਸੈਲਾ ਖੁਰਦ ਦੇ ਮੁਲਾਜ਼ਮਾਂ ਤੇ ਘਰ ਦੀਆਂ ਮਹਿਲਾਵਾਂ ਵੱਲੋਂ ਹਮਲਾ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਲਖਵੀਰ ਰਾਮ ਸੀਨੀਅਰ ਸਿਪਾਹੀ ਪੁਲਿਸ ਚੌਂਕੀ ਸੈਲਾ ਖੁਰਦ ਅਤੇ ਗੁਰਵਿੰਦਰ ਭਾਟੀਆ ਪੁਲਿਸ ਮੁਲਾਜ਼ਮ ਪਿੰਡ ਦੀ ਪੰਚਾਇਤ ਨਾਲ ਮਨਪ੍ਰੀਤ ਸਿੰਘ ਪੁੱਤਰ ਜੁਝਾਰ ਸਿੰਘ ਵਾਸੀ ਦੇਨੋਵਾਲ ਖੁਰਦ ਵਿਖੇ ਸ਼ਿਕਾਇਤ ਤੇ ਪਰਵਾਨਾ ਨੋਟ ਕਰਵਾਉਣ ਲਈ ਗਏ ਸਨ ਤੇ ਜਦੋਂ ਪੁਲਿਸ ਮੁਲਾਜ਼ਮ ਮਨਪ੍ਰੀਤ ਸਿੰਘ ਦੇ ਘਰ ਅੰਦਰ ਦਾਖਲ ਹੋਏ ਤਾਂ ਪਰਿਵਾਰ ਵੱਲੋਂ ਕੋਠੇ ਤੇ ਚੜ੍ਹ ਕੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਅਤੇ ਉਹਨਾਂ ਦੇ ਪਿੱਛੇ ਕਿਰਪਾਨਾਂ ਲੈ ਕੇ ਭੱਜੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਕਤ ਦੋਸ਼ੀ ਮਨਪ੍ਰੀਤ ਸਿੰਘ, ਜੁਝਾਰ ਸਿੰਘ ਪੁੱਤਰ ਮੰਗਲ ਸਿੰਘ, ਹਰਜਿੰਦਰ ਕੌਰ ਪਤਨੀ ਜੁਝਾਰ ਸਿੰਘ ਅਤੇ ਇੱਕ ਹੋਰ ਮਹਿਲਾ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਿੰਡ ਦੇਨੋਵਾਲ ਖੁਰਦ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਜੀ, ਮੈਂ ਕੱਲ ਥਾਣਾ ਗੜ੍ਹਸ਼ੰਕਰ ਡਿਊਟੀ ਅਫਸਰ ਸੀਗਾ ਤੇ ਸਾਨੂੰ ਅ, ਲਖਵੀਰ ਲਾਲ ਨੇ ਇੱਕ ਲਿਖਤੀ ਦਰਖਾਸਤ ਥਾਣਾ ਆ ਕੇ ਦਿੱਤੀ ਹੈ। ਉਹਨੇ ਦੱਸਿਆ ਹੈ ਵੀ ਅਸੀਂ ਸੈਲਾ ਚੌਂਕੀ ਤੋਂ ਇੱਕ ਪਰਵਾਨਾ ਨੋਟ ਕਰਾਉਣ ਲਈ ਮੇਰੇ ਨਾਲ ਗੁਰਵਿੰਦਰ ਸਿੰਘ ਭਾਟੀਆ ਅ, ਅਸੀਂ ਦੋਨੋਂ ਹੀ ਗਏ ਸੀਗੇ, ਜਿੱਥੇ ਮੋ- ਉੱਥੇ ਮੌਕੇ ਦੀ ਪੰਚਾਇਤ ਨੂੰ ਨਾਲ ਲੈ ਕੇ ਮਨਪ੍ਰੀਤ ਸਿੰਘ ਪੁੱਤਰ ਜੁਝਾਰ ਸਿੰਘ ਵਾਸੀ ਦੇਨੋਵਾਲ ਖੁਰਦ ਦੇ ਘਰ ਅ, ਗਏ ਤੇ ਉੱਥੇ ਉਹਨਾਂ ਦਾ ਜਿਹੜਾ ਘਰ ਦਾ ਮੇਨ ਗੇਟ ਦਰਵਾ- ਅ, ਬੰਦ ਸੀਗਾ ਤੇ ਇੱਕ ਛੋਟਾ ਗੇਟ ਜਿਹੜਾ ਉਹ ਖੁੱਲ੍ਹਾ ਸੀ। ਉੱਧਰੋਂ ਐਂਟਰ ਹੋ ਕੇ ਉਹਨੇ ਆਵਾਜ਼ ਮਾਰੀ ਤੇ ਉਹਨਾਂ ਦੀ ਜਿਹੜੀ ਵਾਈਫ ਤੇ ਅ, ਉਹਨਾਂ ਦੀ ਨੂੰਹ, ਇਹ ਦੋਨੋਂ ਕੋਠੇ ਦੇ ਉੱਪਰ ਚੜ੍ਹ ਗਈਆਂ। ਇਹਨੇ ਇਹਨਾਂ ਦੋਨਾਂ ਨੇ ਇਹਨਾਂ ਤੇ ਇੱਟਾਂ ਬਰਸਾਉਣੀਆਂ ਸ਼ੁਰੂ ਕਰਤੀਆਂ ਤੇ ਜਿਹੜਾ ਇਹ ਜੁਝਾਰ ਸਿੰਘ ਹੈ, ਇਹਨਾਂ ਦੇ ਮਗਰ ਕਿਰਪਾਨ ਲੈ ਕੇ ਦੌੜਿਆ ਤੇ ਇਹਨੇ ਭੱਜ ਕੇ ਆਪਣੀ ਇਹਨੀ ਜਾਨ ਬਚਾਈ ਹੈ। ਇੱਕ ਇਹਨਾਂ ਕੋਲ ਇਹਨੀ ਵੀਡੀਓ ਕਲਿੱਪ ਸਾਨੂੰ ਪੇਸ਼ ਕੀਤੀ ਹੈ ਤੇ ਅਸੀਂ ਉਹਦੇ ਆਧਾਰ ਤੇ ਇੱਕ ਮੁਕੱਦਮਾ ਇੱਕ ਸੌ ਚੌਦਾਂ ਬਟਾ ਵੀਹ ਸੌ ਪੱਚੀ ਦਰਜ ਰਜਿਸਟਰ ਗੜ੍ਹਸ਼ੰਕਰ ਕੀਤਾ ਹੈ ਤੇ ਦੋਸ਼ੀਆਂ ਦੀ ਭਾਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ।
ਖਬਰ ਗੜਸ਼ੰਕਰ ਦੇ ਪਿੰਡ ਦੇਨੋਵਾਲ ਖੁਰਦ ਤੋਂ ਹੈ, ਜਿੱਥੇ ਕਿ ਇੱਕ ਘਰ ਵਿੱਚ ਸ਼ਿਕਾਇਤ ਦਾ ਪਰਵਾਨਾ ਨੋਟ ਕਰਵਾਉਣ ਪੁੱਜੀ ਪੁਲਿਸ ਚੌਂਕੀ ਸੈਲਾ ਖੁਰਦ ਦੇ ਮੁਲਾਜ਼ਮਾਂ ਤੇ ਘਰ ਦੀਆਂ ਮਹਿਲਾਵਾਂ ਵੱਲੋਂ ਹਮਲਾ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਲਖਵੀਰ ਰਾਮ ਸੀਨੀਅਰ ਸਿਪਾਹੀ ਪੁਲਿਸ ਚੌਂਕੀ ਸੈਲਾ ਖੁਰਦ ਅਤੇ ਗੁਰਵਿੰਦਰ ਭਾਟੀਆ ਪੁਲਿਸ ਮੁਲਾਜ਼ਮ ਪਿੰਡ ਦੀ ਪੰਚਾਇਤ ਨਾਲ ਮਨਪ੍ਰੀਤ ਸਿੰਘ ਪੁੱਤਰ ਜੁਝਾਰ ਸਿੰਘ ਵਾਸੀ ਦੇਨੋਵਾਲ ਖੁਰਦ ਵਿਖੇ ਸ਼ਿਕਾਇਤ ਤੇ ਪਰਵਾਨਾ ਨੋਟ ਕਰਵਾਉਣ ਲਈ ਗਏ ਸਨ ਤੇ ਜਦੋਂ ਪੁਲਿਸ ਮੁਲਾਜ਼ਮ ਮਨਪ੍ਰੀਤ ਸਿੰਘ ਦੇ ਘਰ ਅੰਦਰ ਦਾਖਲ ਹੋਏ ਤਾਂ ਪਰਿਵਾਰ ਵੱਲੋਂ ਕੋਠੇ ਤੇ ਚੜ੍ਹ ਕੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਅਤੇ ਉਹਨਾਂ ਦੇ ਪਿੱਛੇ ਕਿਰਪਾਨਾਂ ਲੈ ਕੇ ਭੱਜੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਕਤ ਦੋਸ਼ੀ ਮਨਪ੍ਰੀਤ ਸਿੰਘ, ਜੁਝਾਰ ਸਿੰਘ ਪੁੱਤਰ ਮੰਗਲ ਸਿੰਘ, ਹਰਜਿੰਦਰ ਕੌਰ ਪਤਨੀ ਜੁਝਾਰ ਸਿੰਘ ਅਤੇ ਇੱਕ ਹੋਰ ਮਹਿਲਾ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਿੰਡ ਦੇਨੋਵਾਲ ਖੁਰਦ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।